ਬਾਬਾ, ਗੱਲ ਕੋਈ ਜਵਾਨੀ ਪਹਿਰੇ ਦੀ, ਕਿੱਦਾਂ ਦੀ ਸੀ ਆਸ਼ਕੀ ਜਮਾਨੇ ਤੇਰੇ ਦੀ? ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਉਹ ਦੱਸ ਕਿਹੜੇ ਪਿੰਡ ਦੀ ਸੀ ਮਾਈ ਬਾਬਾ ਜੀ? ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਓ ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਚੜ੍ਹਦੀ ਜਵਾਨੀ ਵਿੱਚ ਗੱਲ ਕੁਝ ਹੋਰ ਸੀ, ਦਾਦੇ ਤੇਰੇ ਵਿੱਚ ਵੀ ਜਹਾਜ਼ ਜਿੰਨਾ ਜ਼ੋਰ ਸੀ। ਚੜ੍ਹਦੀ ਜਵਾਨੀ ਵਿੱਚ ਗੱਲ ਪੁੱਤ ਹੋਰ ਸੀ, ਦਾਦੇ ਤੇਰੇ ਵਿੱਚ ਵੀ ਜਹਾਜ਼ ਜਿੰਨਾ ਜ਼ੋਰ ਸੀ। ਅੱਛਾ। ਜਿਹਨੂੰ ਪਿਆਰ ਕੀਤਾ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ, ਜਿਹਨੂੰ ਪਿਆਰ ਕੀਤਾ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ, ਹਾਂ, ਬਾਜੇ ਗਾਜੇ ਨਾਲ ਸੀ ਵਿਆਹੀ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪੱਟ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪੱਟ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।
ਮੈਂ ਸੁਣਿਆ, ਮੈਂ ਸੁਣਿਆ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ।
ਲਾਉਂਦਾ ਸੀ।
ਨਾਲੇ ਮੁੱਛਾਂ ਕੁੰਡੀਆਂ ਤੇ ਨਿੰਬੂ ਰਹੇ ਟੰਗਦਾ। ਉਸ ਵੇਲੇ ਪਿੰਡ ਦੀ ਸੀ ਜਿੰਨੀ ਵੀ ਮੰਡੀਰ, ਉਹ ਸਾਰਿਆਂ ਤੇ ਤੇਰੀ ਸੀ ਚੜ੍ਹਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਜਿਹੜੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਆਹ ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਤੇਰੇ ਜਿਹੇ ਛੋਹਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ।
ਲੈ ਲੈ।
ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ। ਤੇਰੇ ਜਿਹੇ ਛੋਹਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ। ਦੇਖ ਲੈ ਮੈਂ ਹੋ ਗਿਆ ਹਾਂ 70 ਦੇ ਨੇੜੇ, ਹਾਲੇ ਖੰਘ ਦੀ ਵੀ ਲਈ ਨਹੀਂ ਦਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪੱਟ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪੱਟ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।
ਉਹ ਸਾਨੂੰ ਕਹਿੰਦੇ ਕੰਮ ਕਾਰ ਕਰਿਆ ਕਰੋ ਮੁੰਡਿਓ, ਐ ਟੌਰਾਂ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ। ਸਾਨੂੰ ਆਖੇ ਕੰਮ ਕਾਰ ਕਰਿਆ ਕਰੋ ਮੁੰਡਿਓ, ਉਹ ਟੌਰਾਂ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ। ਆਪ ਤਾਂ ਜਵਾਨੀ ਵੇਲੇ ਲੁੱਟ ਲਏ ਨਜ਼ਾਰੇ, ਆਪ ਤਾਂ ਜਵਾਨੀ ਵੇਲੇ ਲੁੱਟ ਲਏ ਨਜ਼ਾਰੇ, ਤੇ ਹੁਣ ਸਾਡੀ ਕਰਦਾ ਟਕਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਜਿਹੜੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਆਹ ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਹੋ ਜਿਵੇਂ ਤੈਨੂੰ ਮੈਨੂੰ ਦਾਦਾ ਸਮਝਾਉਂਦਾ ਸੀ, ਹਾਂ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਜਿਵੇਂ ਤੈਨੂੰ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਸੁਣ ਸ਼ਹਿਰੋਂ ਵਾਲੇ ਮੱਟ, ਗੱਲ 16 ਆਨੇ ਸੱਚ। ਸੁਣ ਸ਼ਹਿਰੋਂ ਵਾਲੇ ਮੱਟ, ਗੱਲ 16 ਆਨੇ ਸੱਚ। ਦਾੜ੍ਹੀ ਧੁੱਪ ਵਿੱਚ ਚਿੱਟੀ ਨਹੀਂ ਕਰਾਈ ਪੁੱਤਰਾ। ਗੱਲ ਤੇਰੀ ਸੱਚ, ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓਂ ਪੱਟ ਉੱਤੇ ਮੋਰਨੀ ਪਵਾਈ ਪੁੱਤਰਾ। ਗੱਲ ਤੇਰੀ ਸੱਚ, ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓਂ ਪੱਟ ਉੱਤੇ ਮੋਰਨੀ ਪਵਾਈ ਪੁੱਤਰਾ।
ਦੱਸੋ ਵੀ ਕਿਵੇਂ ਲੱਗੀ ਮੋਰਨੀ ਬਾਬਾ ਜੀ? ਹਾਂ, ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਤੇ ਮੈਂ